ਅੱਜ ਮੈਂ ਤੁਹਾਨੂੰ ਕੁਝ ਅਜਿਹੀਆਂ ਗੱਲਾਂ ਦੱਸਾਂਗਾ ਜੋ ਤੁਹਾਨੂੰ ਅੰਦਰ ਤੋਂ ਮਜ਼ਬੂਤ ਕਰਨਗੀਆਂ, ਜੋ ਤੁਹਾਡੇ ਅੰਦਰ ਇੱਕ ਪੋਜ਼ਿਟਿਵ ਐਨਰਜੀ ਨੂੰ ਜਨਮ ਦੇਣ ਵਿੱਚ ਮਦਦ ਕਰਨਗੀਆਂ, ਜੋ ਤੁਹਾਨੂੰ ਕਹਿਣਗੀਆਂ ਕਿ ਤੂੰ ਜੋ ਕਰਨਾ ਹੈ ਕਰ, ਮੈਂ ਤੇਰੇ ਨਾਲ ਹਾਂ। ਅਤੇ ਜਦੋਂ ਇਹ ਸ਼ਬਦ ਸਾਡੇ ਕੰਨਾਂ ਵਿੱਚ ਪੈਂਦੇ ਨੇ ਨਾ ਕਿ ਮੈਂ ਤੇਰੇ ਨਾਲ ਹਾਂ, ਤਾਂ ਉਸ ਤੋਂ ਸਾਨੂੰ ਜੋ ਪਾਵਰ ਮਿਲਦੀ ਹੈ ਉਹ ਬਾਕੀ ਦਿਨਾਂ ਦੀ ਪਾਵਰ ਤੋਂ ਕੁਝ ਹਟਕੇ ਹੁੰਦੀ ਹੈ। ਉਸ ਵਿੱਚ ਇੱਕ ਐਨਰਜੀ ਹੁੰਦੀ ਹੈ, ਕੁਝ ਕਰ ਦਿਖਾਉਣ ਦੀ ਐਨਰਜੀ। I hope ਇਹ ਵੀਡੀਓ ਤੁਹਾਡੇ ਥਾਟਸ ਨੂੰ ਬਦਲਣ ਵਿੱਚ ਥੋੜ੍ਹੀ ਮਦਦ ਕਰੇਗੀ, ਇਹ ਤੁਹਾਨੂੰ ਮੈਂਟਲੀ ਮਜ਼ਬੂਤ ਕਰੇਗੀ। ਤਾਂ ਫਿਰ ਜੁੜੇ ਰਹੋ ਇਸ ਵੀਡੀਓ ਦੇ ਅੰਤ ਤੱਕ। ਤਾਂ ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਣੇ ਆਪ ਨੂੰ ਪ੍ਰੂਫ ਕਰਨਾ ਛੱਡੋ। ਕਿਸੇ ਦੇ ਵੀ ਸਾਹਮਣੇ ਆਪਣੀ ਅੱਛਾਈ ਪੇਸ਼ ਨਾ ਕਰੋ ਕਿ ਮੈਂ ਐਸਾ ਹਾਂ, ਮੈਂ ਵੈਸਾ ਹਾਂ, ਕਿਉਂਕਿ ਲੋਕ ਸਾਨੂੰ ਹਮੇਸ਼ਾ ਆਪਣੇ ਹੀ ਹਿਸਾਬ ਨਾਲ ਟਰੀਟ ਕਰਦੇ ਹਨ। ਤੁਸੀਂ ਕਿੰਨੀ ਵੀ ਕੋਸ਼ਿਸ਼ ਕਰ ਲਓ ਉਹਨਾਂ ਦੀ ਨਿਗਾਹ ਵਿੱਚ ਚੰਗਾ ਦਿਖਣ ਦੀ, ਉਹ ਉਹੀ ਦੇਖਣਗੇ ਤੁਹਾਡੇ ਵਿੱਚ ਜੋ ਉਹਨਾਂ ਨੂੰ ਦੇਖਣਾ ਚੰਗਾ ਲੱਗਦਾ ਹੈ। ਜੋ ਤੁਹਾਡੇ ਨਾਲ ਪਿਆਰ ਕਰਦੇ ਹਨ, ਉਹ ਤੁਹਾਡੇ ਵਿੱਚ ਲੱਖ ਬੁਰਾਈਆਂ ਹੋਣ ਦੇ ਬਾਵਜੂਦ ਤੁਹਾਡੇ ਨਾਲ ਪਿਆਰ ਕਰਨਗੇ, ਅਤੇ ਜੋ ਨਹੀਂ ਕਰਦੇ ਉਹ ਤੁਹਾਡੇ ਵਿੱਚ ਲੱਖ ਅੱਛਾਈਆਂ ਹੋਣ ਦੇ ਬਾਵਜੂਦ ਵੀ ਤੁਹਾਨੂੰ ਪਿਆਰ ਨਹੀਂ ਕਰਨਗੇ। ਤੁਹਾਡਾ ਲੋਕਾਂ ਨੂੰ ਜ਼ਬਰਦਸਤੀ ਇੰਪ੍ਰੈਸ ਕਰਨਾ ਇਹ ਦਿਖਾਉਂਦਾ ਹੈ ਕਿ ਤੁਸੀਂ ਫਾਲਤੂ ਦਾ ਇੰਟਰਸਟ ਲੈਂਦੇ ਹੋ ਸਾਰਿਆਂ ਵਿੱਚ, ਜਦਕਿ ਖੁਦ ਨੂੰ ਇਸ ਤਰ੍ਹਾਂ ਬਣਾਓ ਕਿ ਤੁਸੀਂ ਕਿਸੇ ਦੇ ਨਾਲ ਨਜ਼ਰਾਂ ਤੱਕ ਨਾ ਮਿਲਾਓ ਅਤੇ ਸਾਹਮਣੇ ਵਾਲਾ ਤੁਹਾਡੇ ਵਿੱਚ ਇੰਟਰਸਟ ਲੈਣ ਲੱਗੇ। ਇਸ ਤੋਂ ਬਾਅਦ ਹੈ ਦੋਸਤੋ ਮੂਵ ਔਨ, ਜੋ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਆਪਣੀ ਲਾਈਫ ਦੇ ਵਿੱਚ ਇੱਕ ਵੱਡੀ ਸਫਲਤਾ ਹਾਸਲ ਕਰਨ ਲਈ ਹਰ ਇੱਕ ਜਗ੍ਹਾ ਤੋਂ ਨਿਕਲ ਜਾਣਾ ਬਹੁਤ ਜ਼ਰੂਰੀ ਹੁੰਦਾ ਹੈ। ਆਪਣੇ ਮਾਈਂਡ ਵਿੱਚ ਇਹ ਗੱਲ ਚੰਗੇ ਤਰੀਕੇ ਨਾਲ ਬਿਠਾ ਲਵੋ ਕਿ ਇਸ ਦੁਨੀਆ ਦਾ ਦੂਸਰਾ ਨਾਮ ਹੈ ਪਰਿਵਰਤਨ। ਅਗਰ ਤੁਸੀਂ ਇੱਕ ਹੀ ਜਗ੍ਹਾ ਰੁਕੇ ਰਹੇ ਤਾਂ ਉਸੇ ਜਗ੍ਹਾ ਬਰਬਾਦ ਹੋਣਾ ਸ਼ੁਰੂ ਹੋ ਜਾਓਗੇ। ਤੁਹਾਡੇ ਕੋਲੋਂ ਕੋਈ ਵੱਡੀ ਗਲਤੀ ਹੋਈ ਹੈ, ਤੁਸੀਂ ਕਿਸੇ ਦਾ ਦਿਲ ਦੁਖਾਇਆ ਹੈ ਜਾਂ ਤੁਹਾਡਾ ਕਿਸੇ ਨੇ ਦੁਖਾਇਆ ਹੈ, ਤਾਂ ਮਾਫੀ ਮੰਗ ਕੇ ਜਾਂ ਮਾਫ ਕਰਕੇ ਅੱਗੇ ਵਧੋ। ਆਪਣੀ ਹਰ ਇੱਕ ਗਲਤੀ ਤੋਂ ਨਵੀਂ ਚੀਜ਼ ਸਿੱਖੋ ਅਤੇ ਅੱਗੇ ਵਧਦੇ ਰਹੋ। ਕਿਸੇ ਵੀ ਚੀਜ਼ ਵਿੱਚ ਅਟਕ ਜਾਣ ਨਾਲ ਦਿਮਾਗ ਉਸੇ ਚੀਜ਼ ਵਿੱਚ ਹੀ ਫਸਿਆ ਰਹਿੰਦਾ ਹੈ, ਤਾਂ ਫਿਰ ਅਸੀਂ ਚਾਹ ਕੇ ਵੀ ਨਵੀਆਂ ਚੀਜ਼ਾਂ ਨਹੀਂ ਕਰ ਪਾਉਂਦੇ। ਤੁਹਾਡਾ ਮੂਵ ਔਨ ਕਰਨਾ ਤੁਹਾਨੂੰ ਅਤੇ ਤੁਹਾਡੇ ਚਾਹਣ ਵਾਲਿਆਂ ਨੂੰ ਤੁਹਾਡਾ ਇੱਕ ਨਵਾਂ ਰੂਪ ਦਿਖਾਉਂਦਾ ਹੈ। ਬੀਤੇ ਦਿਨ, ਪੁਰਾਣੀਆਂ ਯਾਦਾਂ, ਗਲਤੀ ਨਾਲ ਹੋਈ ਗਲਤੀ ਅਤੇ ਕਿਸੇ ਦਾ ਸਾਥ ਛੱਡ ਜਾਣਾ, ਇਹ ਸਾਡੇ ਸਾਹਮਣੇ ਵਾਰ-ਵਾਰ ਆਉਂਦਾ ਹੈ ਸਾਨੂੰ ਰੋਕਣ ਲਈ, ਪਰ ਸਾਨੂੰ ਇਸ ਨੂੰ ਇਗਨੋਰ ਕਰਕੇ ਆਪਣੀ ਲਾਈਫ ਉੱਪਰ ਫੋਕਸ ਕਰਨਾ ਹੈ। ਉਹਨਾਂ ਚੀਜ਼ਾਂ ਉੱਪਰ ਧਿਆਨ ਦੇਣਾ ਹੈ ਜਿਹੜੀਆਂ ਸਾਨੂੰ ਖੁਸ਼ੀ ਦਿੰਦੀਆਂ ਹਨ, ਤਾਂ ਹੀ ਅਸੀਂ ਜ਼ਿੰਦਗੀ ਦੇ ਸਕੂਨ ਨੂੰ ਮਹਿਸੂਸ ਕਰ ਪਾਵਾਂਗੇ।
ਇਸ ਤੋਂ ਬਾਅਦ ਹੈ ਦੋਸਤੋ, ਆਪਣੇ ਆਪ ਨੂੰ ਇਸ ਤਰ੍ਹਾਂ ਦਾ ਇਨਸਾਨ ਬਣਾਓ ਜਿਹੜਾ ਦੂਸਰਿਆਂ ਦੀ ਸਕਸੈਸ ਨੂੰ ਇੰਜੋਏ ਕਰ ਪਾਵੇ। ਅਗਰ ਤੁਸੀਂ ਖੁਦ ਨੂੰ ਦੂਸਰਿਆਂ ਦੀ ਸਕਸੈਸ ਪਾਰਟੀ ਵਿੱਚ ਸ਼ਾਮਲ ਕਰੋਗੇ, ਤਾਂ ਤੁਸੀਂ ਖੁਦ ਨੂੰ ਉਸ ਜਗ੍ਹਾ ਪਾਓਗੇ ਜਿੱਥੇ ਤੁਹਾਡੇ ਚਾਰੇ ਪਾਸੇ ਸਕਸੈਸਫੁਲ ਲੋਕ ਹੋਣਗੇ, ਅਤੇ ਕਾਮਯਾਬ ਲੋਕਾਂ ਦੇ ਵਿਚਕਾਰ ਰਹਿਣਾ ਤੁਹਾਨੂੰ ਆਟੋਮੈਟਿਕਲੀ ਉਹ ਚੀਜ਼ਾਂ ਕਰਨ ਲਈ ਪ੍ਰੇਰਿਤ ਕਰੇਗਾ ਜਿਨ੍ਹਾਂ ਨੂੰ ਕਰਨ ਲਈ ਤੁਸੀਂ ਡਰਦੇ ਹੋ। ਤੁਸੀਂ ਇਸ ਤਰ੍ਹਾਂ ਦੇ ਲੋਕਾਂ ਦੇ ਵਿਚਕਾਰ ਰਹੋ ਜਿਨ੍ਹਾਂ ਨੇ ਲਾਈਫ ਵਿੱਚ ਕੁਝ ਵੀ ਹਾਸਲ ਨਾ ਕੀਤਾ ਹੋਵੇ, ਅਤੇ ਫਿਰ ਦੂਜੇ ਪਾਸੇ ਤੁਸੀਂ ਇਸ ਤਰ੍ਹਾਂ ਦੇ ਲੋਕਾਂ ਦੇ ਵਿਚਕਾਰ ਰਹੋ ਜਿਨ੍ਹਾਂ ਨੇ ਲਾਈਫ ਵਿੱਚ ਬਹੁਤ ਕੁਝ ਅਚੀਵ ਕੀਤਾ ਹੋਵੇ, ਤਾਂ ਤੁਸੀਂ ਦੇਖੋਗੇ ਇਹਨਾਂ ਦੋਹਾਂ ਦੀ ਸੋਚ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੋਵੇਗਾ। ਕੁਝ ਲੋਕ ਬਹੁਤ ਬਹਾਨੇ ਬਣਾਉਂਦੇ ਹਨ ਕਿ ਮੇਰੇ ਕੋਲ ਇਹ ਨਹੀਂ ਹੈ, ਮੇਰੇ ਕੋਲ ਉਹ ਨਹੀਂ ਹੈ, ਅਤੇ ਕੁਝ ਲੋਕ ਜਿਨ੍ਹਾਂ ਕੋਲ ਜੋ ਕੁਝ ਵੀ ਹੈ ਉਹ ਉਹਦੇ ਨਾਲ ਹੀ ਕੰਮ ਕਰਨਾ ਸ਼ੁਰੂ ਕਰ ਦਿੰਦੇ ਹਨ। ਹੁਣ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਇਹਨਾਂ ਵਿੱਚੋਂ ਕੌਣ ਸਫਲ ਹੋਵੇਗਾ। ਇਸ ਲਈ ਖੁਦ ਨੂੰ ਸਫਲ ਲੋਕਾਂ ਦੇ ਵਿਚਕਾਰ ਰੱਖਣਾ ਬਹੁਤ ਜ਼ਰੂਰੀ ਹੈ। ਇਸ ਤੋਂ ਬਾਅਦ ਹੈ ਦੋਸਤੋ, ਆਪਣੇ ਆਪ ਨੂੰ ਕਦੇ ਵੀ ਕਿਸੇ ਨਾਲ ਕੰਪੇਅਰ ਨਾ ਕਰੋ। ਹੁੰਦਾ ਕੀ ਹੈ ਕਿ ਅਸੀਂ ਆਪਣੀ ਵਰਤਮਾਨ ਸਥਿਤੀ ਨੂੰ ਕਿਸੇ ਦੀ ਵੀ ਵਰਤਮਾਨ ਸਥਿਤੀ ਨਾਲ ਮੈਚ ਕਰਨ ਲੱਗ ਜਾਂਦੇ ਹਾਂ, ਜਦੋਂ ਕਿ ਯਾਰ ਆਪਣਾ ਪਹਿਲਾ ਚੈਪਟਰ ਕਦੇ ਵੀ ਕਿਸੇ ਦੇ 10ਵੇਂ ਚੈਪਟਰ ਨਾਲ ਮੈਚ ਨਹੀਂ ਕਰਨਾ ਚਾਹੀਦਾ। ਸਾਡੀ ਸਾਰਿਆਂ ਦੀ ਸਭ ਤੋਂ ਵੱਡੀ ਪ੍ਰੋਬਲਮ ਇਹੀ ਹੁੰਦੀ ਹੈ ਕਿ ਅਸੀਂ ਬਾਕੀਆਂ ਦੇ ਵਾਂਗ ਖੁਦ ਨੂੰ ਦੇਖਣ ਲੱਗਦੇ ਹਾਂ, ਜਦੋਂ ਕਿ ਇਸ ਦੁਨੀਆ ਵਿੱਚ ਤੁਸੀਂ ਕਿਸੇ ਦੇ ਵਰਗੇ ਨਹੀਂ ਹੋ ਅਤੇ ਕੋਈ ਵੀ ਤੁਹਾਡੇ ਵਰਗਾ ਨਹੀਂ ਹੈ। ਇਹੀ ਤੁਹਾਡੀ ਸਭ ਤੋਂ ਵੱਡੀ ਪਾਵਰ ਹੈ। ਤੁਸੀਂ ਉਹ ਚਾਹੁੰਦੇ ਹੋ ਜੋ ਸਾਹਮਣੇ ਵਾਲੇ ਦੇ ਕੋਲ ਹੈ, ਪਰ ਕੀ ਪਤਾ ਸਾਹਮਣੇ ਵਾਲਾ ਤੁਹਾਡੀ ਤਰ੍ਹਾਂ ਜਿਉਣ ਦੇ ਸੁਪਨੇ ਦੇਖਦਾ ਹੋਵੇ। ਆਪਣੀ ਖੁਸ਼ੀ ਸਿਰਫ ਆਪਣੇ ਆਪ ਨਾਲ ਰੱਖੋ, ਤੁਹਾਨੂੰ ਖੁਦ ਵਿੱਚ ਹੀ ਪੂਰੀ ਦੁਨੀਆ ਨਜ਼ਰ ਆਉਣ ਲੱਗੇਗੀ। ਦੋਸਤੋ, ਉਮੀਦ ਕਰਦੇ ਹਾਂ ਕਿ ਇਹ ਗੱਲਾਂ ਤੁਹਾਨੂੰ ਮੈਂਟਲੀ ਮਜ਼ਬੂਤ ਹੋਣ ਲਈ ਮਦਦ ਕਰਨਗੀਆਂ। ਤੁਸੀਂ ਇੱਕ ਬਿਹਤਰ ਜੀਵਨ ਜੀ ਪਾਓਗੇ।